ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ, ਗਿੱਲ ਡੈਰੀ ਫਾਰਮ ਤੇ ਪਹੁੰਚੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ ਜੀ, ਤਿੰਨ ਗੱਭਣ ਆ ਜੀ, ਇੱਕ ਸੂਆ ਸਵਾਇਆ ਨਾਗਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਵਾਟ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਹੈ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
97812 30900 ਜੀ।
ਠੀਕ ਹੈ ਬਾਈ, ਚਾਰ ਨਗ ਆ ਜੀ ਅੱਜ?
ਇਸ ਟਾਈਮ ਤੇ ਆਪਣੇ ਕੋਲ ਚਾਰ ਵੈੜਾਂ ਰਹਿ ਗਈਆਂ ਵੀਰੇ, ਇੱਕ ਸੂਈ ਆ, ਤਿੰਨ ਗੱਭਣਾਂ ਜੀ, ਬਾਕੀ ਤਿੰਨ ਕੁ ਵੈੜਾਂ ਪਹਿਲਾਂ ਸੇਲ ਹੋ ਗਈਆਂ।
ਠੀਕ ਹੈ ਬਾਈ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ, ਗੱਭਣ ਤੋਂ। ਸੂਆ ਵੀਰੇ ਕਿੰਨਵਾਂ ਜੀ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਹੈ, ਸਾਹੀਵਾਲ ਦਾ ਕ੍ਰੋਸ ਪੈਂਦਾ ਜੀ ਥੋੜਾ ਜਿਹਾ।
ਹਾਂ, ਸਾਹੀਵਾਲ ਦਾ ਵੀਰੇ ਵਿੱਚ ਕ੍ਰੋਸ ਹੈਗਾ ਵਾ ਇਹਦੇ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਤੇ ਸਮਾਂ ਮੰਨ ਕੇ ਹਫਤਾ ਮੰਨ ਕੇ ਚੱਲੋ ਵੀਰੇ ਅਜੇ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ ਜਿਹੜਾ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ ਕਿਸੇ ਵੀ ਵੈੜ ਦਾ, ਆਪਾਂ ਉਹ ਦੱਸਾਂਗੇ ਹਨਾ।
ਠੀਕ ਹੈ ਜੀ।
ਬਾਕੀ ਕੋਈ ਵੀ ਭਰਾ ਆਪਣੀ ਸਮਝ ਨਾਲ ਲੈ ਲਵੇ। ਵੀ 15 ਤੋਂ 16 ਕਿਲੋ ਵੱਛੀ ਦਾ ਦੁੱਧ ਦੱਸਿਆ ਵੀਰੇ ਆਪਾਂ ਨੂੰ ਮਗਰਲੇ ਸੂਏ ਦਾ ਜੀ।
ਠੀਕ ਹੈ ਜੀ। ਠੀਕ ਹੈ, ਹਜੇ ਦਿਨ ਹਫਤਾ ਲੈ ਜੂ?
ਆਰਾਮ ਨਾਲ ਹਫਤਾ ਲੈ ਜੂ ਵੀਰੇ, ਵੱਛੀ ਨਜਾਇਜ਼ ਹੀ ਪਲੀ ਆ ਜਿਹਨੂੰ ਕਹਿ ਲਓ।
ਸਹੀ ਗੱਲ ਹੈ ਜੀ।
ਹਾਂਜੀ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਮੰਨ ਕੇ ਚੱਲੋ ਵੀ ਜੇ ਤਾਂ ਕਿਸੇ ਭਰਾ ਨੇ ਆਉਣਾ ਤਾਂ ਠੀਕ ਆ ਨਾ ਜੀ।
ਠੀਕ ਹੈ ਜੀ।
ਜੇ ਉੱਦਾਂ ਆਨਲਾਈਨ ਮੰਗਾਉਣੀ ਆ ਤੇ ਆਪਣੀ ਉਹ ਗੱਡੀ ਦਾ ਮੰਨ ਲਓ ਉਦੋਂ ਤੱਕ ਘਰ ਤੱਕ ਗਾਰੰਟੀ ਹੋਊਗੀ।
ਉੱਤਰਦੀ ਪਾਸ ਕਰ ਲੈ।
ਉੱਤਰਦੀ ਪਾਸ ਕਰ ਲਓ। ਹਾਂਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਹੈ ਜੀ, ਸਮਾਂ ਲਗਭਗ ਹਫ਼ਤਾ ਲੈ ਜੂ। ਜਿਹੜੇ ਦਿਨ ਹੁੰਦੇ ਆ ਜੀ, ਕਈ ਵਾਰ ਇੱਕ ਅੱਧਾ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਤੇ ਜਾਂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਬਾਈ ਦੱਸਦਾ ਮਾਲਕਾਂ ਨੇ 15-16 ਕਿਲੋ ਦੁੱਧ ਦੱਸਿਆ ਜੀ। ਜਿਹੜੇ ਹਿਸਾਬ ਨਾਲ ਵਜਨ ਆ ਜੀ, ਹੱਕ ਵੀ ਆ ਵੀਰੇ ਦੇਣ ਦਾ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਜੇ ਕੋਈ ਵੀਰ ਆਨਲਾਈਨ ਵੀ ਲੈ ਕੇ ਜਾਂਦਾ ਤਾਂ ਗੱਡੀ 'ਚ ਉੱਤਰਦੀ ਪਾਸ ਕਰ ਲੈ। ਝੋਲ ਹਵਾਨੇ 'ਚ ਬਹੁਤ ਪਈ ਹੈ ਜੀ, ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੱਚੀ ਕੱਚੀ ਆ। ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ ਜੀ, ਕਿਉਂਕਿ ਹਫਤਾ ਬਾਕੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਜੀ, ਉਹਦੇ ਰੇਟ ਹੋਰ ਹੋਊਗਾ, ਕਿਉਂਕਿ ਉਹਦੇ ਤਿਆਰੀ ਵੀ ਇਦੋਂ ਸੋਹਣੀ ਕੀਤੀ ਹੋਣੀ ਹੈ ਜੀ। ਤਿਆਰੀ ਹੁਣ ਵੀ ਬਹੁਤ ਚੰਗੀ ਆ, ਸਮੀ ਪਲੀ ਪੂਰੀ ਚੰਗੀ ਆ, ਸੇਵਾ ਗੌਰ ਮਾਲਕਾਂ ਦੀ ਪੂਰੀ ਚੰਗੀ ਸੀਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਆ ਜੀ। ਡਿਮਾਂਡ ਵੀਰੇ ਦੀ ਜਾਇਜ਼ ਜੀ, ਜਮਾ ਲੈਣ ਦੇਣ ਵਾਲੀ।
ਡਿਮਾਂਡ ਵੀਰੇ ਇਹਦਾ ਮੰਨ ਕੇ ਚਲੋ ਮੁੱਲ 50 ਆ, ਵਿੱਚੋਂ ਦੋ ਮਾਣ ਕਰ ਦਾਂਗੇ, 48,000 ਦੀ ਵੱਛੀ ਦੇ ਦਾਂਗੇ ਅੱਜ ਦਾ ਹਨਾ ਜੀ।
48,000 ਦੇ। ਠੀਕ ਹੈ ਜੀ।
ਬਾਕੀ ਕੋਈ ਕਸਰ ਹੈ ਨਹੀਂ ਮੰਨ ਲਾ ਕਿਸੇ ਵੱਲੋਂ ਵੀ ਅਗਲੇ ਨੇ ਛੱਡੇ ਨਹੀਂ ਸਾਂਭਣ ਵਾਲਾ ਹਨਾ ਜੀ।
ਸਹੀ ਗੱਲ ਹੈ ਜੀ। ਸਾਂਭਣ ਵਾਲਾ ਜੀ, ਗੋਲ ਪੈਠ ਪੂੜਾ, ਮੱਝਾਂ ਵਾਲਾ ਵਜਨ ਆ ਜੀ, ਬਿਲਕੁਲ ਚੈੱਕ ਕਰ ਸਕਦੇ ਹੋ।
ਹਾਂਜੀ। ਹਾਂਜੀ।
ਬਾਕੀ ਕ੍ਰੋਸ ਪੈਣ ਦਾ ਫਾਇਦਾ ਇਹ ਹੋ ਜਾਣਾ, ਦੁੱਧ ਜਮਾ ਚਿੱਟਾ ਹੋਊਗਾ, ਫੈਟ ਚੰਗੀ ਆਊਗੀ ਤੇ ਗਰਮੀ ਕਰਮ ਵਾਲੀ ਘੱਟ ਮਨਾਊਗੀ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਊਗੀ ਵੀਰੇ 10 ਤੋਂ 15।
ਠੀਕ ਹੈ ਜੀ। 10 ਤੋਂ 15।
ਹਾਂ, 15 ਦਿਨ ਮੰਨ ਲਓ ਤੁਸੀਂ।
ਠੀਕ ਹੈ ਜੀ।
ਤੇ ਦੁੱਧ ਦੱਸਿਆ ਵੀਰੇ 15 ਕਿਲੋ ਆਪਾਂ ਨੂੰ ਵੈੜ ਦਾ ਮਗਰਲੇ ਸੂਏ ਦਾ।
ਠੀਕ ਹੈ ਜੀ।
ਹਾਂਜੀ, ਨਿੱਗਰ ਪਲੀ, ਵਜਨ ਇਹਦਾ ਵੀ ਪੂਰਾ ਜੀ।
ਵਜਨ ਇਹਦਾ ਵੀ ਪੂਰਾ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਲਿੱਸੀ ਫਿੱਕੀ ਕੋਈ ਨਹੀਂ, ਫੁੱਲ ਵਜਨ ਵਜੂਦ ਵਾਲੀ ਹੈ ਜੀ। ਸੇਵਾ ਗੌਰ ਮਾਲਕਾਂ ਦੀ ਚੰਗੀ ਸੀ। ਪਹਿਲੇ ਸੂਏ ਦਾ 15 ਕਿਲੋ ਦਾ ਰਿਕਾਰਡ ਆ ਜੀ, ਹੱਕ ਵੀ ਹੈ ਵੀਰੇ ਦੇਣ ਦਾ, ਪਲੱਸ ਹੈ ਯਾਰ, ਬਾਕੀ ਸੇਵਾ ਦੇ ਸਿਰ ਤੇ ਆ। 10 ਤੋਂ 15 ਦਿਨਾਂ ਦੀ ਕੱਚੀ ਆ ਜੀ। ਹਵਾਨਾ ਇੱਕ ਹਿਸਾਬ ਦਾ ਮੰਨ ਕੇ ਚੱਲਿਓ ਕਿ ਹਜੇ ਸ਼ੁਰੂ ਹੀ ਕੀਤਾ ਬਣਾਉਣਾ ਜੀ। 15 ਦਿਨਾਂ ਤੱਕ ਤਾਂ ਜਿਹੜੇ ਹਿਸਾਬ ਨਾਲ ਆਪਦਾ ਵਜਨ ਆ, ਓਡਾ ਹੀ ਵੱਡਾ ਹਵਾਨਾ ਤਿਆਰ ਕਰੂਗੀ ਜੀ। ਦੁੱਧ ਜਿੰਨਾ ਮਰਜ਼ੀ ਲੈ ਲਿਓ ਸੇਵਾ ਨਾਲ, ਉਹ ਤੁਹਾਡੀ ਸੇਵਾ ਦੇ ਸਿਰ ਤੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫੋਟ ਨਹੀਂ ਕੋਈ ਸ਼ਾਂਖ ਨਹੀਂ, ਵਜਨ ਵਜੂਦ ਪੂਰਾ ਚੰਗਾ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਬਾਕੀ ਡਿਮਾਂਡ ਵੀਰੇ ਇਹਦੀ ਜੀ ਜਾਇਜ਼ ਜੀ ਜਮਾ?
ਇਹਦਾ ਵੀਰੇ 42,000 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ।
ਜੇ ਜੋੜਾ ਲੈ ਜੂ ਜੀ ਕੋਈ?
ਕੋਈ ਨਹੀਂ, ਵੱਧ ਕਰਦਾ ਵੀਰੇ ਮੁੱਲ, ਬਾਕੀ ਪਹਿਲਾਂ ਵੀ ਜਾਇਜ਼ ਆ ਨਾ, ਵੱਛੀਆਂ ਨਿੱਗਰ ਵਜਨ ਵਾਲੀਆਂ ਵੀਰੇ, ਆਪਣੀਆਂ ਲੱਸੀਆਂ ਨਹੀਂ ਆ ਹਨਾ।
ਸਹੀ ਗੱਲ ਹੈ ਜੀ।
ਤੇ ਚਲੋ ਕੋਈ ਨਹੀਂ, ਜੇ ਜੋੜਾ ਕੋਈ ਭਰਾ ਲਊਗਾ ਵੱਧ ਮਾਨ ਕਰ ਦਾਂਗੇ।
ਠੀਕ ਹੈ ਜੀ, 42,000 ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ।
ਬਾਕੀ ਝੋਲੀ ਬਹੁਤ ਜ਼ਿਆਦਾ ਲਾਊਗੀ ਬੱਚੀ ਵੀਰੇ, ਵੇਖ ਲਓ ਵੀ ਢਿੱਲ ਕਿੰਨੀ ਆ ਬੱਚੀ ਦੇ।
ਹਵਾਨੇ 'ਚ ਢਿੱਲ ਚੈੱਕ ਕਰ ਸਕਦੇ ਹੋ, ਗਿੱਠ ਡੂਢ ਗਿੱਠ ਵਾਂਗੂ ਹਜੇ ਢਿੱਲ ਹੈ ਜੀ। ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜੇ ਸੂਏ ਵੈੜ ਸੂਈ ਆ, ਕੱਲ ਸ਼ਾਮ ਸੂਈ ਆ ਜੀ, ਮਗਰ ਬੱਚੀ ਆ ਵੀਰੇ ਇਹਦੇ।
ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ ਜੀ? ਬੱਚੀ ਬਹੁਤ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ, ਜੇਰ ਪ੍ਰੋਪਰ ਡਨ ਆ ਜੀ।
ਹਾਂਜੀ ਹਾਂ, ਜੇਰ ਦੀ ਗਾਰੰਟੀ ਹੋਊਗੀ ਵੀਰੇ ਆਪਣੀ।
ਠੀਕ ਹੈ ਬਾਈ, ਇੱਕ ਚਵਾਈ ਹੋਈ ਕਿ ਦੋ ਹੋਈਆਂ ਜੀ?
ਹਾਂਜੀ, ਇਹਦੀਆਂ ਵੀਰੇ ਹੋ ਗਈਆਂ ਦੋ।
ਠੀਕ ਹੈ ਜੀ,
ਹਾਂਜੀ, ਸੁਬਾਹ ਮੰਨ ਲਓ ਆਪਣੇ ਕੋਲੇ ਆਈ ਅੱਜ, 4 ਕਿਲੋ ਬੋਲਾ ਕੱਢਿਆ ਆਪਾਂ ਸੁਬਾਹ ਅੱਜ।
ਠੀਕ ਹੈ ਜੀ, ਜਾਣੀ 8-9 ਕਿਲੋ ਦੇ ਆਸ-ਪਾਸ ਬੋਲਾ ਜੀ।
ਹਾਂਜੀ ਹਾਂ, ਮੰਨ ਲਓ ਐੜੀਆਂ ਇੰਨਾ ਕੁ ਹੋਊਗਾ ਜੀ ਤਾਂ। ਹਾਂਜੀ, ਥਣਾਂ ਦੀ ਓਕੇ, ਕੋਈ ਪੂਰ ਛਿੱਟਾ ਹੈ ਨਹੀਂ ਵੀਰੇ।
ਠੀਕ ਹੈ, ਥਣਾਂ ਦੀ ਡਨ ਆ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਮੰਨ ਕੇ ਚੱਲੋ 12 ਤੋਂ 14 ਦੇ ਕਰੀਬ ਤਾਂ ਚਾਹੀਦਾ ਹਨਾ, ਕੱਦ ਬਹੁਤ ਆ ਵੈੜ ਦਾ, ਥੋੜੀ ਜਿਹੀ ਸਾਂਭੀ ਘੱਟ ਆ ਕਿਸੇ ਨੇ।
ਸਹੀ ਗੱਲ ਹੈ ਜੀ, ਘੱਟ ਸੇਵਾ ਵਾਲੇ ਘਰੋਂ ਆਈ, ਤੋਰ ਕੇ ਦਿਖਾ ਦੇ ਵੀਰੇ ਵੀ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਸ਼ਾਮ ਨੂੰ ਸੂਈ ਸੀ ਕੱਲ ਸ਼ਾਮ ਨੂੰ ਜੀ, ਤੇ ਚਵਾਈਆਂ ਹੋ ਗਈਆਂ ਦੋ ਜੀ ਇਹਦੀਆਂ। 8 ਤੋਂ 9 ਕਿਲੋ ਬੋਲਾ ਨੈਟ ਰੈਡੀ ਆ ਜੀ। ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ, ਇੱਕ ਨਗ ਨਾਲ ਇੱਕ ਨਗ ਫ੍ਰੀ ਮਿਲ ਜਾਣਾ ਜੀ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ, 12-13 ਕਿਲੋ ਦੁੱਧ ਤਾਂ ਪਾ ਹੀ ਦੇਣਾ, ਹੱਕ ਵੀ ਹੈ ਵੀਰੇ ਦੇਣ ਦਾ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਫੋੜ ਛਾਂਕ ਇਹਦੇ ਵੀ ਨਹੀਂ ਕੋਈ। ਜੇ ਮਗਰ ਵੱਛਾ ਹੁੰਦਾ ਵੀਰੇ ਲੈ ਕੇ ਫੇਰ ਵੀ ਤੁਹਾਨੂੰ ਜਾਣਾ ਪੈਣਾ ਸੀ, ਫਾਇਦਾ ਹੋ ਜਾਣਾ, ਮਗਰ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਹੈ। ਥੋੜ੍ਹੀ ਜਿਹੀ ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਹੈ, ਤੁਹਾਨੂੰ ਦਿਖਦੀ ਹੋਊਗੀ। ਸੇਵਾ ਗੌਰ ਚੰਗੀ ਹੁੰਦੀ ਤਾਂ ਕਰਮ ਵਾਲੀ ਨੇ ਭਰੀ ਹੋਣਾ ਸੀਗਾ। ਦੁੱਧ 12-13 ਕਿਲੋ ਕੋਈ ਬਾਹਲਾ ਵੀ ਨਹੀਂ ਇਹਨੂੰ, ਕੱਦ ਕਾਠ ਚੰਗਾ ਜੀ। ਬੱਚਾ ਮਗਰ ਵੱਛੀ, ਇਹਦੀ ਡਿਮਾਂਡ ਵੀਰੇ ਜਾਇਜ਼ ਜੀ ਜਮਾ?
ਇਹਦਾ ਵੀਰੇ 35,000 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਜਮਾ ਆਫਰ ਹੀ ਹੈ ਜੀ ਇਹ ਤਾਂ।
ਹਾਂਜੀ, ਮਗਰ ਬਾਕੀ ਬੱਚਾ ਬਹੁਤ ਜ਼ਿਆਦਾ ਹੀ ਚੰਗਾ ਵੀਰੇ।
ਬੱਚਾ ਬਹੁਤ ਚੰਗਾ, ਨਜਾਇਜ਼ ਹੀ ਚੰਗਾ। ਸੀਮਨ ਰਿਕਾਰਡ ਕੋਈ ਬੱਚੇ ਦਾ ਬਾਈ ਦੱਸਿਆ ਉਹਨਾਂ ਨੇ?
ਨਹੀਂ ਵੀਰੇ, ਆਪਾਂ ਨੂੰ ਨਹੀਂ ਪਤਾ, ਐਵੇਂ ਆਪਾਂ ਕਹਿ ਦਈਏ, ਪਰ ਬੱਚੀ ਹੋਊਗੀ ਚਲੋ ਚੰਗੇ ਸੀਮਨ ਦੀ, ਪਰ ਆਪਾਂ ਨੂੰ ਪਤਾ ਨਹੀਂ ਗਾ ਜੀ।
ਠੀਕ ਹੈ ਜੀ, ਬਾਕੀ ਠੀਕ ਹੈ ਜੀ, ਬਰੀਕੀਆਂ ਬਹੁਤ ਨੇ, ਜਮਾ ਗੋਲ ਕੰਨ ਆ ਜੀ, ਛੋਟਾ ਜਿਹਾ ਚੈੱਕ ਕਰ ਸਕਦੇ ਹੋ। 35,000 ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਬਾਕੀ ਥਣ ਲੇਵੇ ਦੀ ਬਹੁਤ ਸਾਫ ਆ ਵੀਰੇ ਮੰਨ ਲਓ।
ਸਹੀ ਗੱਲ ਹੈ ਜੀ।
ਹਾਂਜੀ, ਇਹ ਬੱਚੀ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਅੱਗੇ ਵੀਰੇ 4 ਨੰਬਰ, ਕੌਫੀ ਕਲਰ ਜਰਸੀ ਆ ਜਾਂਦੀ ਹੈ ਜੀ।
ਹਾਂ, ਕਾਫੀ ਕਲਰ ਤੇ ਵੀਰੇ ਜਰਸੀ ਕ੍ਰੋਸ ਆ ਵੈੜ।
ਠੀਕ ਹੈ ਜੀ,
ਦੁੱਧ ਵੀਰੇ ਆਪਾਂ ਨੂੰ 15 ਕਿਲੋ ਦੁੱਧ ਦੱਸਿਆ ਮਗਰਲੇ ਸੂਏ ਦੇ ਦਾ, ਤੇ ਹਫ਼ਤੇ ਕੁ ਦੀ ਕੱਚੀ ਆ ਮੰਨ ਲਓ।
ਠੀਕ ਹੈ ਜੀ, ਹਫ਼ਤੇ ਦੀ ਕੱਚੀ ਹੈ, ਇਹ ਵੀ ਤੋੜ ਕੇ ਦਿਖਾ ਦਿਓ ਜੀ।
ਹਾਂਜੀ,
ਇਹ ਕੌਫੀ ਕਲਰ ਚ ਆ ਜਾਂਦੀ ਹੈ ਜੀ, ਕੱਦ ਕਾਠ ਇਹਦਾ ਵੀ ਚੰਗਾ ਜੀ, ਵਜਨ ਵੀ ਚੰਗਾ। ਪਹਿਲੇ ਸੂਏ ਦਾ 15 ਕਿਲੋ ਦੱਸਿਆ ਜੀ, ਦੂਜੇ ਸੂਏ ਸੂੰਦੀ ਆ, ਲਗਭਗ ਡੇਟ ਮੁਤਾਬਕ ਹਫਤਾ ਪਿਆ ਜੀ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦਾ ਜੀ, ਹਫਤੇ ਤੀਕਰ ਤਾਂ ਤਿਆਰੀ ਵੀ ਸੋਹਣੀ ਹੋਣੀ ਆ ਜੀ। ਬਾਕੀ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਠੰਡੀ ਸੀਲ ਪੂਰੀ ਆ ਜੀ। ਚੈੱਕ ਕਰ ਸਕਦੇ ਤੁਹਾਨੂੰ ਥਣ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ ਜੀ। ਹਵਾਨੇ ਦੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ ਜੀ। ਅੱਜ ਦਾ ਰੇਟ ਬਈ ਇਹਦਾ ਕੱਚੀ ਕੱਚੀ ਦਾ ਜੀ?
ਇਹ ਤਾਂ ਵੀਰੇ ਵੱਛੀ ਦਾ 42,000 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ, ਵੈੜ ਵੱਡੀ ਆ ਵੀਰੇ, ਫੁੱਲ ਕੱਦ ਕੁੱਦ ਵਾਲੀ ਆ।
ਸਹੀ ਗੱਲ ਹੈ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ।
ਹਾਂਜੀ।
42,000 ਚੋਂ ਬਾਈ ਕਹਿੰਦਾ ਅੱਜ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ।
ਬਾਕੀ ਲੇਵਾ ਲੂਆ ਸੋਹਣਾ ਕੱਢ ਜੂਗੀ ਵੀਰੇ, ਢਿੱਲ ਢੁੱਲ ਬਹੁਤ ਵਧੀਆ ਵੱਛੀ ਦੀ।
ਬਾਕੀ ਹਵਾਨਾ ਤੁਸੀਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ।
ਹਾਂਜੀ।
ਜਿਹਨੂੰ ਨਗ ਫਿੱਟ ਆਉਂਦਾ ਜੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।